ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ scooty ਦੇ ਨਾਲ। ਕਾਫੀ ਡਿਮਾਂਡ ਸੀ ਕਿ scooty ਦੇ ਨਾਲ ਵੀਡੀਓ ਜਿਹੜੀ ਉਹ ਸ਼ੂਟ ਕਰੋ, ਤੇ scooty ਜਿਹੜੀ ਉਹ ਆਪਣੀ ਬਹੁਤ ਜ਼ਿਆਦਾ ਗੰਦੀ ਤੇ ਡਰਟੀ ਹੋਈ ਪਈ ਹੈ ਤੇ ਬੜੇ ਦਿਨ ਹੋ ਗਏ ਇਹਨੂੰ ਆਪਾਂ ਸਟਾਰਟ ਵੀ ਨਹੀਂ ਕੀਤਾ। ਤੇ ਪਹਿਲਾਂ ਆਪਾਂ ਇਹਨੂੰ ਸਾਫ਼ ਸਫਾਈ ਕਰਦੇ ਹਾਂ, ਉਸ ਤੋਂ ਬਾਅਦ ਹੀ ਸਟਾਰਟ ਕਰਕੇ ਵੇਖਾਂਗੇ ਕਿ ਸਟਾਰਟ ਹੁੰਦੀ ਹੈ ਜਾਂ ਨਹੀਂ। ਸੈਲਫ ਦੇ ਨਾਲ ਆਪਣੀ ਬੈਟਰੀ ਜਿਹੜੀ ਸਕੂਟਰੀ ਦੀ ਉਹ ਤਾਂ ਲੋ ਹੈ, ਸੈਲਫ ਦੇ ਨਾਲ ਤਾਂ ਬਿਲਕੁਲ ਵੀ ਸਟਾਰਟ ਨਹੀਂ ਹੋਏਗੀ। ਇਹਨੇ ਸਟਾਰਟ ਹੋਣਾ ਹੈ ਕਿੱਕ ਦੇ ਨਾਲ। ਪਹਿਲਾਂ ਇਹਨੂੰ ਵਾਸ਼ ਕਰਦੇ ਹਾਂ ਚੰਗੀ ਤਰ੍ਹਾਂ, ਉਸ ਤੋਂ ਬਾਅਦ ਕਿੱਕ ਸਟਾਰਟ ਕਰਕੇ ਦੇਖਦੇ ਹਾਂ। ਤੇ ਇੱਕ ਬਾਲਟੀ ਦੇ ਵਿੱਚ ਮੈਂ ਲਈ ਹੈ ਸਰਫ। ਸਭ ਤੋਂ ਪਹਿਲਾਂ ਆਪਾਂ ਮੋਟਰ ਔਨ ਕਰਦੇ ਹਾਂ, ਇਹਨੂੰ ਪਾਣੀ ਦੇ ਨਾਲ ਇੱਕ ਵਾਰੀ ਵਾਸ਼ ਕਰਾਂਗੇ, ਉਸ ਤੋਂ ਬਾਅਦ ਜਿਹੜਾ ਹੈ ਸਰਫ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਧੋਵਾਂਗੇ। ਸਭ ਤੋਂ ਪਹਿਲਾਂ ਮੈਂ ਮੋਟਰ ਚਲਾ ਕੇ ਆਉਣੀ ਆ। ਮੋਟਰ ਚਲਾ ਕੇ ਆਪਾਂ ਤੇ ਉਸ ਤੋਂ ਬਾਅਦ ਜਿਹੜਾ ਹੈ ਪਾਣੀ ਮਾਰ ਲੈਂਦੇ ਇੱਕ ਵਾਰੀ, ਤੇ ਉਸ ਤੋਂ ਬਾਅਦ ਸਰਫ ਮਾਰ ਕੇ ਚੰਗੀ ਤਰ੍ਹਾਂ ਲਿਸ਼ਕਾ ਲਾਂਗੇ। ਪਾਣੀ ਮਾਰ ਲਿਆ ਹੋਇਆ ਆਪਾਂ ਹੁਣ, ਤੇ ਮੇਰੇ ਖਿਆਲ 'ਚ ਇੱਕ ਵਾਰੀ ਮੋਟਰ ਬੰਦ ਕਰ ਦਈਏ, ਨਹੀਂ ਪਾਣੀ ਜ਼ਿਆਦਾ ਵੇਸਟ ਕਰਨ ਦੀ ਆਪਾਂ ਨੂੰ ਕੋਈ ਲੋੜ ਨਹੀਂ ਗੀ। ਹੁਣ ਆਪਾਂ ਇਸ ਤੋਂ ਬਾਅਦ ਇਹਨੂੰ ਸਰਫ ਮਾਰਦੇ ਹਾਂ ਚੰਗੀ ਤਰ੍ਹਾਂ। ਚਲੋ। ਚਲੋ ਸਰਫ ਮਾਰੀਏ ਆਪਾਂ ਫਟਾਫਟ, ਪਾਣੀ ਜਿਹੜਾ ਉਹ ਸੁੱਕ ਨਾ ਜਾਵੇ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਈਏ। ਕਾਲਾ ਰੰਗ ਇਸ ਕਰਕੇ ਗੰਦੀ ਬਹੁਤ ਜ਼ਿਆਦਾ ਹੁੰਦੀ ਹੈ। ਚੰਗੀ ਤਰ੍ਹਾਂ ਆਪਾਂ ਕੱਪੜਾ ਮਾਰ ਦਿੰਦੇ, ਜਿੱਥੇ ਜਿੱਥੇ ਵੀ ਮਿੱਟੀ ਲੱਗੀ ਉਹ ਸਾਰੀ ਮਿੱਟੀ ਜਿਹੜੀ ਉਹ ਚੰਗੀ ਤਰ੍ਹਾਂ ਉਤਰ ਜਾਵੇਗੀ। ਫਿਰ ਆਪਾਂ ਇਹਨੂੰ ਸਟਾਰਟ ਕਰਕੇ ਵੇਖਾਂਗੇ ਵੀ ਸਟਾਰਟ ਹੁੰਦੀ ਹੈ ਜਾਂ ਨਹੀਂ ਹੁੰਦੀ।
ਅੱਜ ਜਿਹੜਾ ਮੌਸਮ ਸਾਫ਼ ਹੈ, ਵੈਸੇ ਤਾਂ ਰੋਜ਼ ਬਾਰਿਸ਼ ਹੁੰਦੀ ਸੀ ਤੇ ਕੱਲ੍ਹ ਤਾਂ ਆਏ ਸੀ ਬੱਦਲ ਜੇ, ਅੱਜ ਬੱਦਲਵਾਈ ਬਿਲਕੁਲ ਨਹੀਂ ਹੋਈ ਤੇ ਜਿਹਦੇ ਕਰਕੇ ਹਵਾ ਬਸ ਚੱਲ ਰਹੀ ਥੋੜ੍ਹੀ ਥੋੜ੍ਹੀ। ਵੈਸੇ ਹੁਣ ਜਿਹੜਾ ਫੋਰਕਾਸਟ ਵਿਖਾਇਆ ਹੋਇਆ ਬਾਰਿਸ਼ ਦਾ, ਮੀਂਹ ਦਾ, ਉਹ 2-3 ਦਿਨ ਬਿਲਕੁਲ ਵੀ ਨਹੀਂ ਵਿਖਾਇਆ, ਟੈਂਪਰੇਚਰ ਜਿਹੜਾ ਹਾਈ ਰਹਿਣਾ। ਤੇ ਚਲੋ ਕੋਈ ਗੱਲ ਨਹੀਂ, ਪਰ ਅੱਜ ਜਿਹੜੀ ਹੈ ਕੁਛ ਥੋੜ੍ਹੀ ਬਹੁਤੀ ਹਵਾ ਚੱਲ ਰਹੀ ਹੈ, ਜ਼ਿਆਦਾ ਗਰਮੀ ਨਹੀਂ ਹੈ, ਪਰ ਟੈਂਪਰੇਚਰ ਜਿਹੜਾ 35 ਦੇ ਨੀਅਰ। ਕੁਛ ਥਾਵਾਂ ਤੇ ਜਿਹੜੇ ਫਲੱਡ ਗੇਟ ਖੋਲ੍ਹ ਦਿੱਤੇ ਹੋਏ ਆ, ਪਾਣੀ ਪੂਣੀ ਆਉਣ ਦਾ ਖਤਰਾ, ਕਿਉਂਕਿ ਪਹਾੜਾਂ ਦੇ ਵਿੱਚ ਜਿਹੜੀ ਬਾਰਿਸ਼ ਆ ਉਹ ਕਾਫੀ ਜ਼ਿਆਦਾ ਹੋ ਰਹੀ ਹੈ। ਚਲੋ ਜੀ, ਸਰਫ ਆਪਾਂ ਮਾਰਤੀ ਆ ਤੇ ਹੁਣ ਆਪਾਂ ਇਹਨੂੰ ਧੋ ਕੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਸਟਾਰਟ ਕਰਕੇ ਵੇਖਦੇ ਹਾਂ ਵੀ ਸਟਾਰਟ ਹੁੰਦੀ ਆ ਕਿ ਨਹੀਂ ਹੁੰਦੀ। ਮੋਟਰ ਚਲਾ ਕੇ ਆਉਣੀ ਆ ਮੈਂ। ਮੋਟਰ ਆਪਾਂ ਚਲਾਤੀ ਆ ਤੇ ਪਾਣੀ ਗਿਆ ਆ। ਆਪਾਂ ਧੋ ਲਈਏ ਇਹਨੂੰ, ਸਰਫ ਉੱਪਰ ਨਾ ਜੰਮ ਜੇ। ਸਰਫ ਜਿਹੜੀ ਹੈ ਉਹ ਚੰਗੀ ਤਰ੍ਹਾਂ ਲਾਹ ਲੈਂਦੇ ਆ ਤਾਂ ਕਿ ਉੱਤੇ ਨਾ ਜੰਮੇ ਕੁਛ ਵੀ। ਐਨ ਚੰਗੀ ਤਰ੍ਹਾਂ ਸਾਫ਼ ਸਫਾਈ ਹੋ ਜਾਏ। scooty ਜਿਹੜੀ ਆਪਣੀ ਬਿਲਕੁਲ ਚਮਕ ਗਈ, ਵੇਖੋ ਤੁਸੀਂ। ਅਗਲੇ ਪਾਸਿਓਂ ਵੀ ਮਾਰ ਲੈਂਦੇ ਹਾਂ, ਫਿਰ ਆਪਾਂ ਇਹਨੂੰ ਸਟਾਰਟ ਕਰਕੇ ਦੇਖਦੇ ਹਾਂ। ਨਵੀਂ ਨਕੋਰ ਬਣ ਗਈ ਹੁਣ। ਚਲੋ, ਹੁਣ ਆਪਾਂ ਮੋਟਰ ਬੰਦ ਕਰਦੇ ਹਾਂ ਤੇ ਇਹਨੂੰ ਕਰਕੇ ਵੇਖਦੇ ਹਾਂ ਸਟਾਰਟ। ਚਲੋ।